ਮੂਸੇਵਾਲਾ ਸਾਹਿਬ।
ਸਤਿਗੁਰ ਮੇਰੇ ਕਦਮਾਂ 'ਚ ਤੇਰੇ, ਤੂੰ ਸੋਹਣੇ ਸੋਹਣੇ ਵੇਖ ਕਦੇ। ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਓ ਪੰਜਾਬੀ ਆ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਂ ਤੁਹਾਨੂੰ ਪਤਾ ਹੈ ਜੀ, JassGuri Vlogs। ਤੇ ਵਲੌਗ ਆਪਾਂ ਅੱਜ ਦਾ ਫਿਰ ਤੋਂ ਕਰਤਾ ਹੈ ਜੀ ਸਟਾਰਟ। ਤੇ ਅੱਜ ਹੈ ਜੀ 4 ਤਰੀਕ ਤੇ ਅੱਜ ਹੈ ਜੀ ਆਪਣੇ ਇੱਥੇ ਗੁਰਪੁਰਬ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ। ਤੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਗੁਰਪੁਰਬ ਆਉਣਾ ਵਾ, ਪਰ ਹਾਲੇ ਥੋੜ੍ਹਾ ਸਮਾਂ ਲੱਗਣਾ, ਕਿਉਂਕਿ ਹਾਲੇ ਹੈਗਾ ਕੋਈ 12-1 ਵਜੇ ਦਾ ਟਾਈਮ ਹੋਇਆ ਵਾ। ਤੇ ਬਾਬਾ ਜੀ ਨੂੰ ਫੋਨ ਕਰਕੇ ਪੁੱਛਿਆ ਸੀ, ਕਹਿੰਦੇ ਸੀ 3:30, 4 ਵਜੇ ਤੱਕ ਆਪਾਂ ਪਹੁੰਚ ਜਾਣਾ ਇੱਥੇ। ਤੇ ਚਲੋ, ਜਿੰਨੀ ਦੇਰ ਤੱਕ ਗੁਰਪੁਰਬ ਇੱਥੇ ਆਉਣਾ ਵਾ ਤੇ ਉਦੋਂ ਤੱਕ ਆਪਾਂ ਚਾਹ ਚੂ ਬਣਾਉਂਦੇ ਆਂ, ਚਾਹ ਚੂ ਪੀਂਦੇ ਆਂ। ਰੋਟੀ ਰੂਟੀ ਖਾ ਲਈ ਸੀ ਤੇ ਹੁਣ ਚਾਹ ਚੂ ਬਣਾ ਕੇ ਪੀਂਦੇ ਆਂ ਤੇ ਫਿਰ ਕਰਦੇ ਆਂ ਵੇਟ ਤੇ ਫਿਰ ਕਰਦੇ ਆਂ ਦਰਸ਼ਨ ਨਾਲੇ ਅੱਜ, ਨਾਲੇ ਤੁਹਾਨੂੰ ਵੀ ਕਰਾਉਂਦੇ ਆਂ। ਚਾਹ ਦਾ ਪਾਣੀ ਆਪਾਂ ਰੱਖ ਲਿਆ ਵਾ, ਠੀਕ ਆ, ਹੁਣ ਸਮਾਨ ਸਮੂਨ ਪਾਉਂਦੇ ਆਂ ਤੇ ਫਿਰ ਕਰਦੇ ਆਂ ਚਾਹ ਰੈਡੀ, ਠੀਕ ਆ। ਪਹਿਲਾਂ ਆਪਾਂ ਗੈਸ ਚਾਲੂ ਕਰੀਏ। ਬਾਕੀ ਚਾਹ ਆਪਣੀ ਰੈਡੀ ਹੋਣ ਡਈ ਆ ਜੀ ਤੇ ਚਾਹ ਪੂਰੀ ਉਬਲ ਉਬਲ ਜਾ ਰਹੀ ਆ। ਲੌਂਗ ਲਾਚੀਆਂ ਪਾ ਕੇ ਚਾਹ ਬਣਾ ਲਈ ਆ ਤੇ ਦੁੱਧ ਵੀ ਆ ਗਿਆ, ਠੀਕ ਆ। ਕਿਉਂ, ਕਿਆ ਬਾਤ ਹੈ। ਤੇ ਚਾਹ ਬਣਾਉਂਦੇ ਕਿ ਚਾਹ ਉਬਲ ਉਬਲ ਕੇ ਆਪਣੇ ਰੰਗ ਵਰਗੀ ਹੋ ਗਈ ਆ ਤੇ ਹੁਣ ਆਪਾਂ ਇਹਦੇ 'ਚ ਪਾਉਂਦੇ ਆ ਜੀ ਦੁੱਧ। ਲਓ ਜੀ, ਆਹਾ, ਕਿਆ ਬਾਤ ਹੈ, ਨਜ਼ਾਰਾ। ਤੇ ਹੁਣ ਚਾਹ ਨੂੰ ਆਉਂਦਾ ਆ ਉਬਾਲਾ ਤੇ ਫਿਰ ਆਪਾਂ ਚਾਹ ਚੂ ਪੀਂਦੇ ਆ। ਤੇ ਰਵਿੰਦਰ ਨੂੰ ਉਹਦਾ ਮੈਂ ਫੋਨ ਕੀਤਾ ਵਾ, ਕਹਿੰਦਾ ਵਾ ਮੈਂ ਆ ਜਾਨਾ ਵਾ। ਉਹ ਵੀ ਖਾਲਸਾ ਕਾਲਜ ਵੀ ਅੱਜ ਨਗਰ ਕੀਰਤਨ ਨਿਕਲਣ ਡਿਆ ਨਾ, ਇਹ ਕਰਕੇ ਅੱਜ ਉਹ ਉੱਧਰ ਆ, ਤਾਂ ਹੀ ਅੱਜ ਮੇਰੇ ਵੱਲ ਨਹੀਂ ਆਇਆ, ਨਹੀਂ ਤੇ ਉਹਨੇ ਅੱਜ ਇੱਧਰ ਹੀ ਹੋਣਾ ਸੀ ਮੇਰੇ ਵੱਲ ਹੀ। ਤੇ ਹੁਣ ਖਾਲਸਾ ਕਾਲਜ ਵੀ ਨਗਰ ਕੀਰਤਨ ਨਿਕਲਣ ਡਿਆ ਵਾ, ਉਹਦੇ ਕਰਕੇ ਹੁਣ ਉਹ ਦਰਬਾਰ ਸਾਹਿਬ ਪਹੁੰਚੇ ਆ। ਉੱਧਰੋਂ ਫਿਰ ਉਹਨੇ ਦਰਸ਼ਨ ਦੁਰਸ਼ਨ ਕਰਕੇ ਤੇ ਫਿਰ ਇੱਧਰ ਆਊਗਾ ਆਪਣੇ ਵੱਲ। ਬਾਕੀ ਚਲੋ ਚਾਹ ਚੂ ਪੀਨੇ ਆ ਤੇ ਫਿਰ ਉਹਦੀ ਵੇਟ ਕਰਦੇ ਆ ਤੇ ਫਿਰ ਤੁਹਾਨੂੰ ਵੀ ਉਹਦੇ ਨਾਲ ਮਿਲਾਉਂਦੇ ਆ। ਚਾਹ ਚੂ ਬਣ ਕੇ ਆਪਣੀ ਰੈਡੀ ਹੋ ਚੁੱਕੀ ਆ ਤੇ ਹੁਣ ਚਾਹ ਚੂ ਆਪਾਂ ਪੀਣ ਲੱਗੇ ਆ। ਤੇ ਇੱਧਰ ਗਾਣੇ ਚੱਲਣ ਡੇ ਆ ਪੁਰਾਣੇ ਦੁਰਗੇ ਰੰਗੀਲੇ ਦੇ। ਕਹਿੰਦਾ, ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾਂ ਨੂੰ, ਨੀ ਕਾਲੇ ਪਾਣੀ ਵਰਗਾ। ਠੀਕ ਹੈ, ਲੱਗਦਾ ਸੱਜਣਾਂ ਨੂੰ ਪਾਣੀ? ਪਾਣੀ ਨਹੀਂ, ਪਿੰਡ, ਪਿੰਡ ਕਾਲੇ ਪਾਣੀ ਵਰਗਾ ਲੱਗਦਾ। ਬਾਕੀ ਆਹ ਗਾਣੇ ਜਿਹੜੇ ਨਾ ਪੁਰਾਣੇ, ਆਏ ਹਾਏ, ਕਿਆ ਨਜ਼ਾਰਾ ਹੈ। ਤੇ ਚਲੋ ਚਾਹ ਚੂ ਪੀਨੇ ਆ ਤੇ ਫਿਰ ਅੱਗੇ ਦੀ ਕਾਰਵਾਈ ਪਾਉਂਦੇ ਆ। ਓਏ ਕਿਆ ਬਾਤ ਹੈ, ਚਾਹ ਤੇ ਚਾਹ ਦੇ ਨਾਲ ਬਰਫੀਆਂ, ਉਹ ਵੀ ਬਦਾਮ ਵਾਲੀਆਂ। ਰਵਿੰਦਰ ਤੇ ਆਇਆ ਨਹੀਂ ਆ ਤੇ ਹੁਣ ਮੈਂ ਤੇ ਸ਼ੁਭ ਤੇ ਸੁੱਖ ਆ ਗਿਆ ਘਰੇ।
ਤੇ ਸ਼ੁਭ ਹੁਣ ਮੈਂ ਤੇ ਸ਼ੁਭ ਆਏ ਆ ਬਾਹਰ, ਬਾਜ਼ਾਰ ਆਏ ਆ, ਥੋੜਾ ਜਿਹਾ ਕੰਮ ਸੀ, ਉਹਦੇ ਕਰਕੇ ਬਾਜ਼ਾਰ ਆ ਗਏ ਆ। ਤੇ ਬਾਕੀ ਹੁਣ ਗਲੀ 'ਚ ਤੇ ਵਾਹਵਾ ਰਸ਼ ਲੱਗਾ ਉਦਾਂ, ਤੇ ਮੁੰਡੇ ਮੰਡੇ ਵਾਹਵਾ ਇਕੱਠੇ ਹੋਏ ਆ। ਤੇ ਮੇਰੇ ਹਿਸਾਬ ਨਾਲ ਟਾਈਮ ਹੋ ਗਿਆ ਆਉਣ ਦਾ ਨਾ ਗੁਰਪੁਰਬ ਦਾ, ਨਗਰ ਕੀਰਤਨ ਆਉਣ ਹੀ ਵਾਲਾ ਵਾ। ਤੇ ਚਲੋ ਬਾਜ਼ਾਰ ਆਏ ਆ, ਥੋੜਾ ਜਿਹਾ ਕੰਮ ਕੁਮ ਨਿਪਟਾ ਕੇ ਤੇ ਫਿਰ ਚੱਲਦੇ ਆ, ਤੁਹਾਨੂੰ ਵੀ ਕਰਾਉਣੇ ਨਾਲੇ ਦਰਸ਼ਨ ਅੱਜ। ਨਗਰ ਕੀਰਤਨ ਤੇ ਆ ਗਿਆ ਵਾ ਆਪਣੇ ਏਰੀਏ 'ਚ ਹੀ, ਮਹੱਲੇ 'ਚ ਹੀ ਆ ਗਿਆ ਸੀ। ਤੇ ਬਾਬਾ ਜੀ ਨੇ ਰੋਕ ਲਿਆ ਤੇ ਕਹਿੰਦੇ ਵੀ ਡੀਜ਼ਲ ਲੈ ਆਓ ਪਹਿਲਾਂ। ਤੇ ਹੁਣ ਮੈਂ ਤੇ ਸ਼ੁਭ ਡੀਜ਼ਲ ਲੈਣ ਆਏ ਆ, ਆਹ ਕੈਨੀ ਲੈ ਕੇ ਆਏ ਉਹਨਾਂ ਕੋਲੋਂ। ਤੇ ਹੁਣ ਡੀਜ਼ਲ ਲੈਣ ਆਏ ਆ ਪੈਟਰੋਲ ਪੰਪ ਤੋਂ, ਤੇ ਜਾਣ ਡੇ ਰਸਤੇ 'ਚ ਡੀਜ਼ਲ ਲੈ ਕੇ, ਬਾਬਾ ਜੀ ਨੂੰ ਡੀਜ਼ਲ ਦੇ ਕੇ ਫੇਰ ਘਰੇ ਜਾਣਾ ਵਾ। ਤੇ ਵਾਈਫ ਨੂੰ ਨਾਲ ਲੈ ਕੇ ਤੇ ਫੇਰ ਆਉਨੇ ਆਪਾਂ। ਮੈਨੂੰ ਇਹ ਆ ਕਿ ਉਦੋਂ ਤੱਕ ਨੂੰ ਨਗਰ ਕੀਰਤਨ ਨਾ ਨਿਕਲ ਜੇ ਕਿਤੇ। ਤੇ ਬਾਕੀ ਤੁਹਾਨੂੰ ਹਾਲੇ ਦਰਸ਼ਨ ਕਰਾਉਣੇ, ਉਦਾਂ ਹੁਣੇ ਕਰਾ ਦੇਣੇ ਸੀ ਦਰਸ਼ਨ ਤੇ, ਪਰ ਇਹ ਕਿ ਬਾਬਾ ਜੀ ਨੇ ਫਿਰ ਸਾਨੂੰ ਇੱਧਰ ਸੇਵਾ ਲਾਤੀ ਆ ਹੁਣ, ਇਸ ਕਰਕੇ ਹੁਣ ਆਪਾਂ ਪੈਟਰੋਲ ਪੰਪ ਵਾਲੀ ਸਾਈਡ ਤੇ ਪਹਿਲਾਂ ਇੱਧਰ ਆ ਗਏ ਆ। ਅਸੀਂ ਘਰੇ ਆਏ ਹਾਂ, ਉਹ ਹੁਣ ਮੈਂ ਕਿਹਾ ਆਹੋ ਚਾਬੀ ਹੈਗੀ ਆ ਵੀ ਉਹ ਸਕੂਟਰੀ ਘਰੇ ਲਾ ਜਾਈਏ ਤੇ ਤੇਲ ਹੁਣ ਹਾਲੇ ਫੜਾਉਣਾ ਉੱਧਰ ਬਾਬਾ ਜੀ ਨੂੰ। ਤੇ ਚੱਲੇ ਆ ਹੁਣ ਉੱਧਰ ਗਲੀ 'ਚ ਆ ਗਏ ਉਦਾਂ। ਇੱਥੇ ਸਾਡੇ ਘਰਾਂ ਲਾਗੇ ਇੱਕ ਦੋ ਘਰਾਂ ਨੇ ਇਹਨਾਂ ਨੂੰ, ਮਤਲਬ ਬਾਬਾ ਜੀ ਦੇ ਜਿਹੜਾ ਉਹਨਾਂ ਨੇ ਫੇਰਾ ਪਾਉਣਾ ਸੀ ਘਰੇ। ਤੇ ਮੀਂਹ ਵੀ ਆਉਣ ਡਿਆ ਪਿਆ ਵਾ, ਛਿੱਟਾਂ ਡਿੱਗਣ ਲੱਗ ਪਈਆਂ ਨਿੱਕੀਆਂ ਨਿੱਕੀਆਂ। ਤੇ ਚਲੋ ਚੱਲੀਏ ਹੁਣ, ਤੇਲ ਫੜਾਈਏ ਪਹਿਲਾਂ।
ਸੱਜਣ ਮੇਰੇ ਰੰਗੂੜੇ, ਸੱਜਣ ਮੇਰੇ ਰੰਗੂੜੇ, ਜਾਇ ਸੁਤੇ ਜੀ ਰਾਮ।
ਅਸੀਂ ਨਗਰ ਕੀਰਤਨ ਵੇਖ ਕੇ ਥੋੜਾ ਜਿਹਾ ਘਰੇ ਆਏ, ਮੰਮੀ ਨੇ ਆਉਣਾ, ਮੰਮੀ ਨੂੰ ਲੈਣ ਚੱਲੇ ਹਾਂ। ਤੇ ਇੱਧਰ ਵੇਖੋ, ਇੱਧਰ ਚੱਲਣ ਡੇ ਨਿਊਟਰੀ ਤੇ ਬ੍ਰੈਡ। ਬ੍ਰੈਡ ਖਾ ਲਏ ਨੇ ਹੁਣ।
ਬ੍ਰੈਡ ਖਾ ਗਏ।
ਹੁਣ ਨਿਊਟਰੀ ਰਹਿ ਗਈ ਹੈ। ਤੇ ਹਾਲੇ ਕਹਿਣ ਡਿਆ ਵੀ ਅੱਗੇ ਜਾਣਾ ਵਾ, ਨਾਲੇ ਹੋਰ ਵੀ ਕੁਝ ਖਾਣਾ ਪੀਣਾ ਇਹਨੇ ਲੰਗਰ ਦੇ ਵਿੱਚੋਂ।
ਇਹ ਹੋਰ ਵਾਧੂ ਕੁਝ
ਤੇ ਬਾਕੀ ਹੁਣ ਮੰਮੀ ਨੂੰ ਲੈਣ ਜਾਣਾ, ਇਸ ਕਰਕੇ ਅਸੀਂ ਵਾਪਸ ਆਏ ਆ। ਮੰਮੀ ਨੂੰ ਲੈ ਕੇ ਛੱਡ ਕੇ ਘਰੇ ਤੇ ਫੇਰ ਚੱਲਦੇ ਆ, ਵੇਖਦੇ ਜਾਣਾ ਆ। ਤੇ ਬਾਕੀ ਦਾ ਨਗਰ ਕੀਰਤਨ ਤੇ ਆਪਾਂ ਵੇਖ ਲਿਆ। ਅਸਲ 'ਚ ਹੁਣ ਲਾਸਟ ਸੀ ਨਾ, ਤਾਂ ਕਰਕੇ ਫਿਰ ਉਹ ਕਲਿੱਪਾਂ ਵੀ ਉਨੀਆਂ ਕੁ ਜਿਹੜੀਆਂ ਮਤਲਬ ਆਪਾਂ ਬਣਾਈਆਂ।
ਮੀਂਹ ਆ ਗਿਆ।
ਬਾਕੀ ਚਲੋ, ਨਾਲੇ ਮੀਂਹ ਵੀ ਆ ਗਿਆ ਸੀ, ਆ ਚੈੱਕ ਕਰੋ। ਮੀਂਹ ਦੇ ਕਰਕੇ ਵੀ ਥੋੜਾ ਜਿਹਾ ਕੰਮ ਮਤਲਬ ਡਾਊਨ ਹੋ ਗਿਆ ਹਨਾ।
ਬਹੁਤ।
ਤੇ ਬਾਬਾ ਜੀ ਦੀ ਬੀੜ ਸੀ ਜਿਹੜੀ, ਉਹ ਫਿਰ ਲੈ ਗਏ ਸੀ ਅੱਗੇ। ਚਲੋ ਕੋਈ ਨਹੀਂ, ਹੁਣ ਆਉਂਦੇ ਮੰਮੀ ਤੇ ਫਿਰ ਵੇਖਦੇ ਆ, ਫਿਰ ਚੱਲਦੇ ਆ।
ਉਦੋਂ ਆ ਗਈ।
ਬੋਲ ਬੋਲ।
ਸਤਿਗੁਰੂ ਮੈਂ ਸਤਿਗੁਰ ਕਾ ਪਾਇਆ ਸੇਤੀ ਸੇਤੀ ਗੁਰ ਜੀਵਾ ਦਾ ਆਇਆ। ਰਾਗ ਰਤਨ ਪਰਵਾਰ ਸ਼ਬਦ ਗਾਵਣ ਆਇਆ, ਸ਼ਬਦ
ਗਾਵੋ ਹੋਲੀ ਤੇਰਾ
ਨਾਮ ਜਿਨੀ ਵਸਾਇਆ। ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਹਾਂਜੀ, ਤੇ ਬਾਕੀ ਗੁਰੂ ਘਰੋਂ ਆਪਾਂ ਦਰਸ਼ਨ ਕਰ ਆਏ ਹਾਂ, ਨਗਰ ਕੀਰਤਨ ਦੇ ਦਰਸ਼ਨ ਤੁਸੀਂ ਵੀ ਕਰ ਲਏ ਆ, ਆਪਾਂ ਵੀ ਕਰ ਲਏ ਆ। ਤੇ ਹੁਣ ਚੱਲੇ ਹਾਂ ਘਰੇ, ਠੀਕ ਹੈ ਜੀ। ਤੇ ਤੁਹਾਨੂੰ ਮਿਲਾਉਣ ਲੱਗੇ ਹਾਂ ਇੱਕ ਬੰਦੇ ਨਾਲ। ਹਾਂਜੀ, ਫਿਰ ਮੂਸੇ ਵਾਲਾ ਸਾਹਿਬ। ਤੇ ਬਾਕੀ ਹੁਣ ਅਗਲੇ ਵਲੌਗਾਂ ਦੇ ਵਿੱਚ ਤੁਹਾਨੂੰ ਮੂਸੇ ਵਾਲਾ ਵੀ ਸਾਡੇ ਨਾਲ ਮਿਲੂਗਾ, ਮੂਸੇ ਵਾਲਾ ਪਾਰਟ 2, ਠੀਕ ਹੈ ਨਾ? ਤੇ ਹੁਣ ਚੱਲੇ ਆਂ ਘਰੇ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤੇ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ, ਤੇ ਮਿਲਦੇ ਆਂ ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਵਿੱਚ।